ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਵਿੱਚ ਹੋਇਆ ਵੱਡਾ ਧਮਾਕਾ, ਅਚਾਨਕ ਪੈ ਗਿਆ ਚੀਕ ਚਿਹਾੜਾ, ਯਾਨੀ ਕਿ ਇਸ ਵੱਡੇ ਧਮਾਕੇ ਨੇ ਹਲਕਾ ਅਬੋਹਰ ਨੂੰ ਹਿਲਾ ਕੇ ਰੱਖ ਦਿੱਤਾ। ਆਖਰਕਾਰ ਇਹ ਵਾਪਰ ਕਿਵੇਂ ਗਿਆ? ਜਿਵੇਂ ਹੀ ਆਸ-ਪਾਸ ਦੇ ਲੋਕਾਂ ਨੇ ਇਹ ਵੱਡਾ ਧਮਾਕਾ ਸੁਣਿਆ, ਚੀਕ ਚਿਹਾੜਾ ਪੈ ਗਿਆ। ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਚਲੇ ਗਏ ਅਤੇ ਕੁਝ ਲੋਕ ਪੁੱਜੇ ਉਸ ਘਟਨਾ ਵਾਲੀ ਜਗ੍ਹਾ ਤੇ ਕਿ ਵੱਡਾ ਧਮਾਕਾ ਕਿਵੇਂ ਹੋ ਗਿਆ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਪੰਜਾਬ ਦੇ ਅਬੋਹਰ ਤੋਂ ਇੱਕ ਵੱਡੇ ਧਮਾਕੇ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਦੱਸ ਦਈਏ ਕਿ ਨਾਮਦੇਵ ਚੌਂਕ ਮਲੋਟ ਰੋਡ ਤੇ ਦੋ ਸਪੇਅਰ ਪਾਰਟਸ ਦੀਆਂ ਦੁਕਾਨਾਂ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਦੁਕਾਨਾਂ ਵਿੱਚ ਰੱਖੇ ਦੋ ਗੈਸ ਸਿਲੰਡਰਾਂ ਵਿੱਚ ਵੱਡਾ ਧਮਾਕਾ ਹੋਇਆ। ਰਾਹਤ ਦੀ ਗੱਲ ਇਹ ਸੀ ਕਿ ਐਤਵਾਰ ਹੋਣ ਕਰਕੇ ਦੁਕਾਨਾਂ ਬੰਦ ਸਨ, ਜਿਸ ਕਾਰਨ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ, ਨਹੀਂ ਤਾਂ ਵੱਡਾ ਹਾਦਸਾ ਹੋ ਸਕਦਾ ਸੀ। ਲੇਕਿਨ ਇਸ ਦੌਰਾਨ ਦੁਕਾਨਾਂ ਦੇ ਨੇੜੇ ਖੜ੍ਹੀ ਇੱਕ ਸਕੂਲ ਵੈਨ ਸੜ ਕੇ ਸੁਆਹ ਹੋ ਗਈ। ਦੁਕਾਨਦਾਰ ਦੇ ਅੰਦਰ ਰੱਖਿਆ ਬਹੁਤ ਸਾਰਾ ਸਮਾਨ ਵੀ ਸੜ ਕੇ ਸੁਆਹ ਹੋ ਗਿਆ, ਯਾਨੀ ਕਿ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਦੋ ਦੁਕਾਨਾਂ ਦੇ ਵਿੱਚ ਜਿੰਨਾ ਵੀ ਸਮਾਨ ਪਿਆ ਸੀ, ਉਹ ਸੜ ਕੇ ਸਾਰਾ ਸੁਆਹ ਹੋ ਗਿਆ। ਯਾਨੀ ਕਿ ਧਮਾਕਾ ਇੰਨਾ ਕੁ ਹੋਇਆ, ਇੰਨੀ ਕੁ ਆਵਾਜ਼ ਹੋਈ ਕਿ ਸਾਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ, ਇਲਾਕਾ ਸਾਰਾ ਹਿੱਲ ਗਿਆ ਕਿ ਆਖਰਕਾਰ ਇਹ ਹੋ ਕਿਵੇਂ ਗਿਆ। ਹਾਲੇ ਵੀ ਇਹ ਕਾਰਨਾਂ ਦੇ ਪਤਾ ਲਗਾਇਆ ਜਾ ਰਿਹਾ ਹੈ। ਹਾਲਾਂਕਿ 6 ਸਿਲੰਡਰ ਉੱਤੇ ਹੋਰ ਵੀ ਪਏ ਸੀ, ਉਹ ਬਚ ਗਏ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਿਆ ਹੈ, ਲੇਕਿਨ ਪੂਰਾ ਪ੍ਰਸ਼ਾਸਨ ਰੁੱਝਿਆ ਹੈ ਕਿ ਆਖਰਕਾਰ ਇਹ ਦੋ ਸਿਲੰਡਰਾਂ ਨੂੰ ਅੱਗ ਲੱਗੀ ਕਿਵੇਂ। ਸੀਸੀਟੀਵੀ ਕੈਮਰਿਆਂ ਦੇ ਨਾਲ ਤਹਿਕੀਕਾਤ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਮਾਜਰਾ ਕੀ ਹੈ। ਧੰਨਵਾਦ।